ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਵੱਡਾ ਘੱਲੂਘਾਰਾ ਕੁੱਪ ਰਹੀੜਾ, ਮਲੇਰਕੋਟਲੇ ਲਾਗੇ ਪੈਂਦਾ ਜੀ ਇਹ। ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਸਰਹਿੰਦ ਫਤਿਹ ਤੋਂ ਬਾਅਦ 'ਚ ਸਤਾਰਾਂ ਸੌ ਦਸ ਈਸਵੀ ਨੂੰ ਰਾਜਸੀ ਲੜਾਈਆਂ ਉਪਰੰਤ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਚੁੱਕਿਆ ਸੀ। ਇਸ ਸਮੇਂ ਦੌਰਾਨ ਸਿੱਖਾਂ ਨੇ ਗੁਰਬਾਣੀ ਦਾ ਆਸਰਾ ਲੈ ਕੇ ਅਸਹਿ ਅਕਹਿ ਕਸ਼ਟ ਝੱਲਦਿਆਂ ਹੋਇਆਂ ਵੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਸਿੰਘਾਂ ਨੇ ਖਾਲਸਾ ਜਥੇਬੰਦੀਆਂ ਨੂੰ ਇਸ ਤਰ੍ਹਾਂ ਮਜ਼ਬੂਤ ਕਰ ਲਿਆ। ਸਤਾਰਾਂ ਸੌ ਇਕਾਹਠ ਈਸਵੀ ਵਿੱਚ ਸਿੱਖ ਪੰਜਾਬ ਵਿੱਚ ਇੱਕ ਸ਼ਕਤੀਸ਼ਾਲੀ ਤਾਕਤ ਬਣ ਗਏ ਸਨ। ਜਨਵਰੀ ਸਤਾਰਾਂ ਸੌ ਇਕਾਹਠ ਈਸਵੀ ਨੂੰ ਅਬਦਾਲੀ ਆਪਣੇ ਪੰਜਵੇਂ ਹਮਲੇ ਵਿੱਚ ਪਾਣੀਪਤ ਦੇ ਮੈਦਾਨ ਵਿੱਚ ਮਰਹੱਟਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਨੌਜਵਾਨ ਲੜਕੀਆਂ ਨੂੰ ਕੈਦ ਕਰਕੇ ਲਿਜਾ ਰਿਹਾ ਸੀ ਅਬਦਾਲੀ। ਜਦੋਂ ਸਤਲੁਜ ਦਰਿਆ ਪਾਰ ਕਰਨ ਵੇਲੇ ਸਿੰਘਾਂ ਨੇ ਆਪਣਾ ਧਰਮ ਦਾ ਫਰਜ਼ ਪਛਾਣਦਿਆਂ ਅਬਦਾਲੀ ਦੀਆਂ ਫੌਜਾਂ 'ਤੇ ਅਚਨਚੇਤ ਹਮਲਾ ਕਰ ਦਿੱਤਾ। ਲੜਕੀਆਂ ਨੂੰ ਛੁਡਾਇਆ, ਉਹਨਾਂ ਨੂੰ ਸੁਰੱਖਿਅਤ ਘਰੋਂ ਘਰੀ ਪਹੁੰਚਾਇਆ। ਅਬਦਾਲੀ ਦੇ ਮੁਖਬਰ ਰਾਵਾਂ ਰੰਧਾਵਾ, ਮਹੰਤ ਆਕਲਦਾਸ ਹੰਡਾਲੀਆ ਜੰਡਿਆਲੇ ਵਾਲਾ ਅਤੇ ਰਾਜਾ ਘੁਮੰਡਾ ਨੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨਾਲ ਮਿਲ ਕੇ ਅਬਦਾਲੀ ਨੂੰ ਸਿੰਘਾਂ 'ਤੇ ਹਮਲਾ ਕਰਨ ਲਈ ਉਕਸਾਇਆ। ਮਿਤੀ ਤਿੰਨ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਅਬਦਾਲੀ ਲਾਹੌਰ ਤੋਂ ਭਾਰੀ ਫੌਜਾਂ ਲੈ ਕੇ ਸਿੰਘਾਂ 'ਤੇ ਹਮਲਾ ਕਰਨ ਤੁਰ ਪਿਆ। ਜਦੋਂ ਸਿੰਘਾਂ ਨੂੰ ਅਬਦਾਲੀ ਦੇ ਹਮਲੇ ਬਾਰੇ ਸੂਹ ਮਿਲੀ ਤਾਂ ਉਹਨਾਂ ਨੇ ਬਜ਼ੁਰਗ, ਬੱਚਿਆਂ ਅਤੇ ਹਮਲਾਵਰਾਂ ਤੋਂ ਪਹੁੰਚ ਤੋਂ ਦੂਰ ਕਿਸੇ ਸੁਰੱਖਿਅਤ ਥਾਂ 'ਤੇ ਛੱਡ ਕੇ ਦੁਸ਼ਮਣ ਨਾਲ ਮੁਕਾਬਲਾ ਕਰਨ ਦੀ ਵਿਉਂਤ ਬਣਾਈ। ਸਿੰਘਾਂ ਦੇ ਕਾਫਲੇ ਨੇ ਆਪਣੇ ਪਰਿਵਾਰਾਂ ਸਮੇਤ ਲਗਭਗ ਪਚਵੰਜਾ ਹਜ਼ਾਰ ਦੀ ਗਿਣਤੀ ਵਿੱਚ ਮਲੇਰਕੋਟਲੇ ਲਾਗੇ ਕੁੱਪ ਰਹੀੜਾ ਵਿਖੇ ਪੜਾਅ ਕੀਤਾ ਹੋਇਆ। ਛੋਟੇ ਛੋਟੇ ਬੱਚੇ, ਇਸਤਰੀਆਂ, ਬਜ਼ੁਰਗ ਬਹੁਤ ਗੱਡੀ ਵੱਡੀ ਗਿਣਤੀ ਵਿੱਚ ਸਨ। ਮਿਤੀ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਅਬਦਾਲੀ ਢਾਈ ਲੱਖ ਸੈਨਾ ਲੈ ਕੇ ਕੁੱਪ ਰਹੀੜੇ ਵਿਖੇ ਪਹੁੰਚ ਗਿਆ। ਉਹਨੂੰ ਸੂਹ ਮਿਲ ਗਈ ਸੀ ਵੀ ਸਿੰਘ ਉੱਥੇ ਬੈਠੇ ਹਨ। ਸਰਹੰਦ ਦਾ ਸੂਬੇਦਾਰ ਜੈਨ ਖਾਨ ਵੀ ਆਪਣੀ ਸੈਨਾ ਲੈ ਕੇ ਨਾਲ ਰਲ ਗਿਆ। ਅਬਦਾਲੀ ਨੇ ਜੈਨ ਖਾਨ ਨੂੰ ਸਿੰਘ ਸਿੰਘਾਂ 'ਤੇ ਸਾਹਮਣੇ ਤੋਂ ਹਮਲਾ ਕਰਨ ਦੀ ਪ੍ਰੇਰਣਾ ਕੀਤੀ। ਆਪ ਉਸ ਨੇ ਪਿਛਲੇ ਪਾਸਿਓਂ ਹਮਲਾ ਬੋਲ ਦਿੱਤਾ। ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਅਗਵਾਈ ਵਿੱਚ ਲਹੂ ਡੋਲ੍ਹਵੀਂ ਜੰਗ ਸ਼ੁਰੂ ਹੋ ਗਈ। ਬਹੁਤ ਸ਼ਹੀਦੀਆਂ ਹੋਈਆਂ, ਪ੍ਰਾਪਤ ਕਰਨ ਲੱਗੇ ਸਿੰਘ, ਬੱਚੇ, ਮਾਤਾਵਾਂ, ਬਜ਼ੁਰਗ। ਸਿੰਘਾਂ ਨੇ ਜੋ ਬੀਬੀਆਂ, ਮਾਤਾਵਾਂ, ਭੈਣਾਂ ਸੀਗੀਆਂ, ਉਹਨਾਂ ਨੂੰ ਬਚਾਓ ਲਈ ਘੇਰੇ ਅੰਦਰ ਰੱਖਿਆ ਉਹਨਾਂ ਨੂੰ। ਲੜਦੇ ਲੜਦੇ ਫਿਰ ਉਹਨਾਂ ਨੇ ਸੋਚਿਆ ਵੀ ਬਰਨਾਲੇ ਵੱਲ ਨੂੰ ਜਾਣਾ ਠੀਕ ਰਹੇਗਾ। ਭਾਈ ਸੇਖੂ ਸਿੰਘ, ਸੰਗੂ ਸਿੰਘ ਭਾਈ ਕਾ, ਬੁੱਢਾ ਸਿੰਘ ਆਦਿਕ ਜਰਨੈਲ ਵਹੀੜ ਦੀ ਰਾਖੀ ਕਰ ਰਹੇ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਚੜ੍ਹਤ ਸਿੰਘ ਸੁਕਰਚੱਕੀਆ, ਸਾਮ ਸਿੰਘ, ਕਰੋੜ ਸਿੰਘ ਆ, ਕਰਮ ਸਿੰਘ, ਗੁੱਜਰ ਸਿੰਘ, ਨਹਾਰ ਸਿੰਘ, ਹਰੀ ਸਿੰਘ ਭੰਗੂਆਂ ਆਦਿਕ ਅਬਦਾਲੀ ਦੀ ਫੌਜ ਨਾਲ ਲੋਹਾ ਲੈ ਰਹੇ ਸਨ।
ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਸਰੀਰ ਖੂਨ ਨਾਲ ਲੱਥਪੱਥ ਹੋ ਚੁੱਕਿਆ ਸੀ। ਬਾਈ ਫੱਟ ਲੱਗ ਚੁੱਕੇ ਸਨ ਅਤੇ ਕਰੋੜ ਸਿੰਘੀਆਂ ਦੇ ਸੋਲਾਂ ਫੱਟ ਲੱਗ ਚੁੱਕੇ ਸਨ। ਸਿੰਘ ਬਰਨਾਲੇ ਵੱਲ ਪਹੁੰਚਣ ਦੀ ਸੋਚ ਰਹੇ ਸਨ, ਆਲਾ ਸਿੰਘ ਜੀ ਤੋਂ ਸਹਾਇਤਾ ਦੀ ਆਸ ਰੱਖਦੇ ਹੋਏ, ਪਰ ਬਰਨਾਲੇ ਪਹੁੰਚਣ ਤੋਂ ਪਹਿਲਾਂ ਹੀ ਦੁਸ਼ਮਣ ਫੌਜਾਂ ਨੇ ਬੱਚਿਆਂ, ਇਸਤਰੀਆਂ ਅਤੇ ਬਜ਼ੁਰਗਾਂ ਦੁਆਲੇ ਜੋ ਘੇਰਾ ਪਾਇਆ ਸੀ ਉਹਨੂੰ ਤੋੜ ਦਿੱਤਾ ਅਤੇ ਕਤਲੇਆਮ ਸ਼ੁਰੂ ਕਰ ਦਿੱਤਾ। ਭੋਰਾ ਭੋਰਾ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ। ਕਤਲੇਆਮ ਬਹੁਤ ਵੱਡਾ ਘੱਲੂਘਾਰਾ ਜੋ ਆਪ ਜੀ ਨੇ ਸੁਣਿਆ ਹੀ ਆ, ਇਹ ਜਗ੍ਹਾ 'ਤੇ ਚੱਲ ਪਿਆ। ਲਗਭਗ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਇੱਥੇ। ਜਾਂਦਾ ਹੋਇਆ ਅਬਦਾਲੀ ਸਿੰਘਾਂ ਦੇ ਸਿਰ ਕੱਟ ਕੇ ਲੈ ਗਿਆ, ਗੱਡੇ ਭਰ ਕੇ, ਲਗਭਗ ਪੰਜਾਹ ਗੱਡੇ ਉਹਨਾਂ ਨੇ ਸਿਰਾਂ ਦੇ ਭਰੇ ਅਤੇ ਗਾਗਰਾਂ ਦੇ ਵਿੱਚ ਖੂਨ ਭਰ ਕੇ ਨਾਲ ਲੈ ਗਿਆ ਵੀ ਉੱਥੇ ਜਾ ਕੇ ਗੇਟਾਂ ਦੇ ਉੱਪਰ ਟੰਗੇ ਜਾਣਗੇ। ਮੀਨਾਰ ਉਸਾਰ ਦਿੱਤੀ ਤਾਂ ਕਿ ਦੇਖਣ ਵਾਲਿਆਂ ਨੂੰ ਇਹ ਪਤਾ ਲੱਗੇ ਕਿ ਅਬਦਾਲੀ ਨੇ ਕੋਈ ਵੀ ਸਿੰਘ ਜਿਉਂਦਾ ਨਹੀਂ ਛੱਡਿਆ। ਇੱਕ ਦਿਨ ਵਿੱਚ ਲਗਭਗ ਅੱਧੀ ਕੌਮ ਦੇ ਸ਼ਹੀਦ ਹੋ ਜਾਣ ਦੇ ਬਾਵਜੂਦ ਵੀ ਸਿੰਘ ਚੜ੍ਹਦੀ ਕਲਾ ਵਿੱਚ ਰਹੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਰਹਿਰਾਸ ਸਾਹਿਬ ਦੇ ਪਾਠ ਉਪਰੰਤ ਗਲ ਵਿੱਚ ਪੱਲਾ ਪਾ ਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਤੁਹਾਡੀ ਕਿਰਪਾ ਸਦਕਾ ਚਾਰ ਪਹਿਰ ਦਿਨ ਚੜ੍ਹਦੀ ਕਲਾ ਨਾਲ ਬਤੀਤ ਹੋਇਆ ਹੈ। ਪਾਸਾ ਚਾਰ ਪਹਿਰ ਰਾਤ ਚੜ੍ਹਦੀ ਕਲਾ ਨਾਲ ਬਤੀਤ ਕਰਾਉਣੀ, ਫਿਰ ਵੀ ਸਿੰਘਾਂ ਨੇ ਹੌਸਲਾ ਨਹੀਂ ਹਾਰਿਆ, ਇੰਨੀ ਚੜ੍ਹਦੀ ਕਲਾ ਵਿੱਚ ਰਹੇ। ਆਹ ਜੋ ਤੁਸੀਂ ਜਗ੍ਹਾ ਦੇਖ ਰਹੇ ਹੋ, ਇੱਥੇ ਆ ਸਾਹਮਣੇ ਗੁਰਦੁਆਰਾ ਸਾਹਿਬ ਦੇ, ਜਿੱਥੇ ਸਿੰਘਾਂ ਦਾ ਕਤਲੇਆਮ ਹੋਇਆ। ਉਹ ਮੁਸਲਮਾਨਾਂ ਨੇ ਕਬਜ਼ਾ ਕਰੀ ਰੱਖਿਆ ਉਹ ਜਗ੍ਹਾ 'ਤੇ ਆਪਣੀ, ਉਹਨਾਂ ਨੇ ਜਗ੍ਹਾ ਵੀ ਉਸਾਰ ਦਿੱਤੀ। ਹੁਣ ਵੀ ਉਹਨਾਂ ਨੇ ਆਪਣੀਆਂ ਕਬਰਾਂ ਵਗੈਰਾ ਇੱਥੇ ਹੀ ਦਫਨਾ ਕਰਦੇ ਹਨ। ਅਤੇ ਇਹ ਜੋ ਜਗ੍ਹਾ ਸਥਾਨ ਵਾਲੀ ਤੁਸੀਂ ਦੇਖੀ ਆ, ਇਹ ਤਿੰਨ ਇਹ ਜਗ੍ਹਾ ਬਾਅਦ ਵਿੱਚ ਖਰੀਦ ਕੇ ਇੱਥੇ ਅਸਥਾਨ ਉਸਾਰਿਆ ਗਿਆ। ਹੁਣ ਕੁਝ ਸਮਾਂ ਪਹਿਲਾਂ ਇੱਥੇ ਬਾਦਲ ਸਾਹਿਬ ਨੇ ਬਹੁਤ ਸੁੰਦਰ ਸਮਾਰਕ ਬਣਾਇਆ, ਜੋ ਤੁਸੀਂ ਅਗਲੀ ਵੀਡੀਓ ਵਿੱਚ ਦੇਖੋਗੇ। ਬਹੁਤ ਸੁੰਦਰ ਸਥਾਨ ਬਣਾਇਆ ਜੋ ਬਾਦਲ ਸਾਹਿਬ ਨੇ ਬਣਾਇਆ। ਦਸ ਏਕੜ ਜ਼ਮੀਨ ਲੈ ਕੇ ਸ਼ਹੀਦਾਂ ਦੀ ਯਾਦ ਵਿੱਚ ਸਮਾਰਕ ਬਣਾਇਆ ਗਿਆ। ਇਹ ਤੁਸੀਂ ਅਗਲੀ ਵੀਡੀਓ ਵਿੱਚ ਦੇਖੋਗੇ। ਵੀਡੀਓ ਵਿੱਚ ਬੋਲਦਿਆਂ ਕੋਈ ਵੀ ਗਲਤੀ, ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਆਪ ਜੀ ਤੋਂ ਮਾਫੀ ਮੰਗਦੇ ਹਾਂ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।